ਜੇ ਨਾ ਛਾਲ ਚਕਾਈ ਤਾਂ ਮੈਨੂੰ ਤਾਂ ਆਵਣ ਲੱਗ ਗਿਆ। ਕਮਾਲ ਕਰੀ ਜਾਂਦੇ ਜੀ, ਐ ਕੰਮ ਚੱਲਦਾ ਹੁੰਦਾ? ਉਸ ਅਧਿਕਾਰੀ ਨੂੰ ਤਨਖਾਹ ਤੋਂ ਲਿਆ ਕੇ ਪੈਨਸ਼ਨ ਤੇ ਕਰਨ ਦੇ ਵਿੱਚ ਬਹੁਤਾ ਸਮਾਂ ਨਹੀਂ ਲੱਗਣਾ ਹੈਗਾ। ਅਗਲੇ ਅੜਤਾਲੀ ਘੰਟਿਆਂ ਦੇ ਵਿੱਚ ਵਿੱਚ ਸਰਟੀਫਿਕੇਟ ਉਹਦਾ ਇਸ਼ੂ ਹੋ ਜਾਊਗਾ। ਘੋਲੂ ਨੂੰ ਬੁਲਾ ਕੇ ਪੁੱਛ ਲਓ ਕਿ ਤਸੱਲੀ ਹੋਈ ਕਿ ਨਹੀਂ। ਸਪੀਕਰ ਸਾਹਿਬ, ਇਸ ਤਰ੍ਹਾਂ ਹੈ ਕਿ ਇਹ ਸਵਾਲ ਸੇਖੋਂ ਸਾਹਿਬ ਦਾ ਇਹ ਸੀ ਕਿ ਕਿ ਜਿਹੜੇ ਆਮਦਨ ਸਰਟੀਫਿਕੇਟ ਲੋਕਾਂ ਦੇ ਬਣਦੇ ਨੇ, ਉਹ ਸਾਡੇ ਸੇਵਾ ਕੇਂਦਰਾਂ ਦੇ ਵਿੱਚ ਕੀ ਅੱਸੀ ਹਜ਼ਾਰ ਤੋਂ ਘੱਟ ਜਿਹਦੀ ਆਮਦਨ ਹੋਵੇ ਉਹ ਬਣਦੇ ਨਹੀਂ ਹੈਗੇ? ਇਹ ਸਵਾਲ ਸੀ ਇਹਨਾਂ ਦਾ। ਇਹਨਾਂ ਦਾ ਸਵਾਲ ਹੈ ਜਿਹੜਾ ਉਹ ਫੈਕਚੁਅਲੀ ਗਲਤ ਹੈ, ਪਰ ਕੰਸਰਨ ਇਹਨਾਂ ਦਾ ਬਿਲਕੁਲ ਸਹੀ ਹੈ, ਜਾਇਜ਼ ਹੈ। ਉਹ ਕਿਵੇਂ ਗਲਤ? ਇਸ ਕਰਕੇ ਜੀ, ਕਿਉਂਕਿ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਕਿ ਅੱਸੀ ਹਜ਼ਾਰ ਤੋਂ ਘੱਟ ਇਨਕਮ ਵਾਲੇ ਦਾ ਇਨਕਮ ਸਰਟੀਫਿਕੇਟ ਬਣਦਾ ਨਹੀਂ ਹੈਗਾ। ਉਹ ਜੇ ਕਿਸੇ ਦੀ ਜ਼ੀਰੋ ਇਨਕਮ ਵੀ ਹੋਵੇ ਤੇ ਉਹ ਸਰਟੀਫਿਕੇਟ ਵੀ ਬਣਦੇ ਨੇ। ਜਿਹੜੀ ਕੰਪੀਟੈਂਟ ਅਥਾਰਟੀ ਹੁੰਦੀ ਹੈ, ਉਹਨਾਂ ਨੇ ਉਹਨੂੰ ਵੈਰੀਫਾਈ ਕਰਕੇ, ਆਪਦੀ ਤਸੱਲੀ ਕਰਕੇ ਉਹ ਬਣਾਉਣਾ ਹੁੰਦਾ। ਚਾਹੇ ਜ਼ੀਰੋ ਇਨਕਮ ਹੋਵੇ, ਉਹਦਾ ਵੀ ਬਣੂਗਾ। ਤਿੰਨ ਤਰੀਕੇ ਦੇ ਨਾਲ ਇਹ ਸਰਟੀਫਿਕੇਟ ਅਪਲਾਈ ਹੋ ਸਕਦਾ ਹੈ। ਸੇਵਾ ਕੇਂਦਰਾਂ ਦੇ ਵਿੱਚ ਹੋ ਸਕਦਾ ਹੈ, ਡੋਰ ਸਟੈਪ ਡਿਲੀਵਰੀ ਦੇ ਰਾਹੀਂ ਹੋ ਸਕਦਾ ਹੈ ਤੇ ਕਨੈਕਟ ਪੋਰਟਲ ਤੇ ਜਾ ਕੇ ਹੋ ਸਕਦਾ ਹੈ। ਹੁਣ ਇਹਦੇ 'ਚ ਇਸ ਤਰ੍ਹਾਂ ਕਿ ਮੈਂ ਕਿਉਂ ਕਿਹਾ ਵੀ ਇਹ ਸਵਾਲ ਫੈਕਚੁਅਲੀ ਗਲਤ ਹੈ, ਕਿਉਂਕਿ ਜਦੋਂ ਕੱਲ ਇਹ ਮੇਰੇ ਕੋਲ ਸਵਾਲ ਆਇਆ, ਮੈਨੂੰ ਥੋੜਾ ਜਿਹਾ ਅਜੀਬ ਲੱਗਿਆ ਕਿ ਇਹੋ ਜਿਹੀ ਗੱਲ ਤਾਂ ਕਦੇ ਸੁਣੀ ਨਹੀਂ ਹੈਗੀ। ਸੋ ਮੈਂ ਸੇਖੋਂ ਸਾਹਿਬ ਨਾਲ ਗੱਲ ਕੀਤੀ। ਮੈਂ ਕਿਹਾ ਜੀ, ਤੁਹਾਨੂੰ ਇਹ ਕਿਹੜੇ ਬੰਦੇ ਨੇ ਕਿਹਾ ਵੀ ਇਹ ਪ੍ਰੋਬਲਮ ਤੁਹਾਨੂੰ ਕਿੱਥੋਂ ਪਤਾ ਲੱਗੀ ਹੈ? ਮੈਂ ਇਸ ਕਰਕੇ ਸਰ ਸ਼ੇਅਰ ਕਰਨਾ ਚਾਹੁੰਦਾ ਸਾਰਿਆਂ ਲਈ, ਇਹ ਸਿਰਫ ਇਸ ਹਾਊਸ ਦੇ ਨਹੀਂ, ਪੂਰੇ ਪੰਜਾਬ ਦੇ ਲਈ ਮੈਂ ਸਾਂਝਾ ਕਰਨਾ ਚਾਹੁੰਦਾ। ਸਰਕਾਰ ਦੀ ਇੰਟੈਂਸ਼ਨ, ਪੋਲੀਟੀਕਲ ਲੋਕਾਂ ਦੀ ਇੰਟੈਂਸ਼ਨ ਠੀਕ ਹੁੰਦੀ, ਪਰ ਨੀਚੇ ਜਦੋਂ ਕਈ ਵਾਰੀ ਕੋਈ ਅਧਿਕਾਰੀ ਜਾਂ ਮੁਲਾਜ਼ਮ ਗਲਤ ਗਾਈਡ ਕਰ ਦਿੰਦਾ ਜੀ, ਗਲਤ ਬਿਆਨੀ ਕਰ ਦਿੰਦਾ, ਗੈਰ ਜ਼ਿੰਮੇਵਾਰ ਬਿਆਨੀ ਕਰ ਦਿੰਦਾ, ਉਦੋਂ ਪ੍ਰੋਬਲਮਾਂ ਆਉਂਦੀਆਂ ਨੇ। ਮੈਨੂੰ ਇਹਨਾਂ ਨੇ ਦੱਸਿਆ ਕਿ ਇਹਨਾਂ ਦੇ ਹਲਕੇ ਫਰੀਦਕੋਟ ਦੇ ਵਿੱਚ ਡੋਗਰ ਬਸਤੀ ਹੈ, ਉੱਥੇ ਪਰਮਜੀਤ ਘੋਲੂ ਹੈ, ਬਾਸਕਟਬਾਲ ਦੀ ਟ੍ਰੇਨਿੰਗ ਕਰਾਉਂਦਾ। ਉਹ ਗਿਆ, ਇਹਨਾਂ ਕੋਲੇ ਆਇਆ ਸੀਗਾ, ਜਿਹਦੇ ਵਿੱਚ ਇਹਨਾਂ ਨੇ ਕਿਹਾ ਜੀ ਇਹਨਾਂ ਨੂੰ ਤਹਿਸੀਲਦਾਰ ਨੇ ਕਿਹਾ, ਉਹਦੇ ਫਾਦਰ ਦੀ ਡੈਥ ਹੋ ਗਈ ਸੀਗੀ ਤੇ ਉਹਨਾਂ ਦਾ ਸਰਟੀਫਿਕੇਟ ਬਣਾਉਣਾ ਚਾਹੁੰਦਾ ਸੀਗਾ। ਸਰਟੀਫਿਕੇਟ ਬਣਾਉਣ ਦੇ ਲਈ ਉਹ ਤਹਿਸੀਲਦਾਰ ਕੋਲੇ ਗਿਆ ਤੇ ਤਹਿਸੀਲਦਾਰ ਨੇ ਕਹਿੰਦਾ ਵੀ ਅੱਸੀ ਹਜ਼ਾਰ ਤੋਂ ਘੱਟ ਤਾਂ ਬਣਦਾ ਨਹੀਂ ਹੈਗਾ, ਤੂੰ ਜਾ ਘਰ ਨੂੰ। ਉਹਨਾਂ ਚੋਂ ਇੱਕ ਭਰਾ ਦੀ ਡੈਥ ਹੈ ਜਿਹੜੀ ਪੰਜ ਛੇ ਮਹੀਨੇ ਪਹਿਲਾਂ, ਉਹ ਵੀ ਹੋ ਗਈ। ਤੇ ਜਦੋਂ ਮੈਂ ਉਹ ਤੋਂ ਸਾਰੀ ਗੱਲ ਸਮਝੀ, ਉਹ ਤੋਂ ਮਗਰੋਂ ਫਿਰ ਮੈਂ ਸ਼ਾਮ ਨੂੰ ਸਾਡੇ ਮੇਰੇ ਮਹਿਕਮੇ ਦੇ ਜਿਹੜੇ ਏਸੀਐਸ ਨੇ ਵਿਕਾਸ ਪ੍ਰਤਾਪ, ਉਹਨਾਂ ਨੂੰ, ਸਾਡੇ ਡਾਇਰੈਕਟਰ ਨੇ ਗਵਰਨੈਂਸ ਰਿਫਾਰਮਸ ਦੇ ਗਿਰੀਸ਼ ਦਿਆਲਨ, ਉਹਨਾਂ ਨੂੰ, ਡੀਸੀ ਫਰੀਦਕੋਟ ਨੂੰ ਤੇ ਪਰਮਜੀਤ ਘੋਲੂ ਨੂੰ ਮੈਂ ਕਾਨਫਰੰਸ ਕਾਲ ਤੇ ਲਿਆ ਤੇ ਸਮਝਿਆ ਸਾਰਾ ਇਸ਼ੂ ਕੀ ਹੈ। ਤੇ ਉੱਥੋਂ ਇਹ ਗੱਲ ਸਮਝ ਕੇ ਨਿਕਲ ਕੇ ਆਈ ਕਿ ਉਹਨੇ ਤਹਿਸੀਲਦਾਰ ਨੇ ਕਹਿਤਾ ਸੀਗਾ, ਪਰ ਚਲੋ ਤਹਿਸੀਲਦਾਰ ਨੇ ਸਿਰਫ ਇਸ ਕਰਕੇ ਕਿ ਮੇਰੇ ਤੋਂ ਗਲਤ ਸਰਟੀਫਿਕੇਟ ਨਾ ਬਣ ਜੇ, ਉਹਨੇ ਜਾਂ ਨਲਾਇਕੀ ਕੀਤੀ ਉਹਨੇ। ਸੋ ਸਰ, ਇਹਦੇ ਵਿੱਚ ਫੈਸਲਾ ਇਹ ਕੀਤਾ ਕੱਲ ਮੈਂ ਅੱਜ ਸਵੇਰੇ ਦਸ ਵਜੇ ਪਰਮਜੀਤ ਘੋਲੂ ਨੂੰ ਡੀਸੀ ਨਾਲ ਬਿਠਾਤਾ, ਸਰਟੀਫਿਕੇਟ ਉਹਦਾ ਅਪਲਾਈ ਹੋ ਗਿਆ। ਅਗਲੇ ਅੜਤਾਲੀ ਘੰਟਿਆਂ ਦੇ ਵਿੱਚ ਵਿੱਚ ਸਰਟੀਫਿਕੇਟ ਉਹਦਾ ਇਸ਼ੂ ਹੋ ਜਾਊਗਾ ਤੇ ਪੈਨਸ਼ਨ ਹੈ ਜਿਹੜੀ, ਕਿਉਂਕਿ ਤਿੰਨ ਮਹੀਨੇ ਦਾ ਸਾਈਕਲ ਹੁੰਦਾ, ਉਹ ਪਹਿਲੀ ਅਪ੍ਰੈਲ ਤੋਂ ਉਹਦੀ ਪੈਨਸ਼ਨ ਵੀ ਲੱਗ ਜਾਊਗੀ। ਸੋ ਸੇਖੋਂ ਸਾਹਿਬ, ਘੋਲੂ ਨੂੰ ਬੁਲਾ ਕੇ ਪੁੱਛ ਲਓ ਕਿ ਤਸੱਲੀ ਹੋਈ ਕਿ ਨਹੀਂ। ਦੂਜਾ ਮੈਸੇਜ ਮੇਰਾ ਉਹਨਾਂ ਅਫਸਰਾਂ, ਅਧਿਕਾਰੀਆਂ ਨੂੰ, ਮੁਲਾਜ਼ਮਾਂ ਨੂੰ ਇਹ ਹੈ ਕਿ ਜਿਹੜੇ ਸਰਕਾਰੀ ਸੀਟਾਂ ਤੇ ਬੈਠ ਕੇ ਲੋਕਾਂ ਨੂੰ ਗੁੰਮਰਾਹ ਕਰਦੇ ਨੇ, ਉਹਨਾਂ ਨੂੰ ਮੇਰੀ ਬੇਨਤੀ ਇਹ ਹੈ, ਜੇ ਉਹ ਤੁਹਾਡੇ ਕੋਲ ਆ ਕੇ ਤੁਹਾਨੂੰ ਸਤਿ ਸ੍ਰੀ ਅਕਾਲ ਬੁਲਾਉਂਦਾ ਹੈ ਤੇ ਤੁਸੀਂ ਉਹਨੂੰ ਗੁੰਮਰਾਹ ਕਰਦੇ ਹੋ, ਉਹਨੂੰ ਮਦਦ ਨਹੀਂ ਕਰਦੇ, ਤੇ ਕਿਰਪਾ ਕਰਕੇ ਇਹ ਜੇ ਕੋਈ ਇਹੋ ਜਿਹਾ ਨੀਚੇ ਅਫਸਰ ਅਧਿਕਾਰੀ ਹੈਗਾ ਤਾਂ ਆਪਦੀਆਂ ਇਹ ਮਾੜੀਆਂ ਆਦਤਾਂ ਛੱਡ ਦੇ, ਨਹੀਂ ਸਰਕਾਰ ਨੂੰ ਉਸ ਅਧਿਕਾਰੀ ਨੂੰ ਤਨਖਾਹ ਤੋਂ ਲਿਆ ਕੇ ਪੈਨਸ਼ਨ ਤੇ ਕਰਨ ਦੇ ਵਿੱਚ ਬਹੁਤਾ ਸਮਾਂ ਨਹੀਂ ਲੱਗਣਾ ਹੈਗਾ। ਸੋ ਮੇਰੀ ਸਾਰੇ ਅਧਿਕਾਰੀਆਂ ਨੂੰ ਇਹ ਮੇਰੀ ਬੇਨਤੀ ਹੈ। ਸੋ ਇਹਦੇ ਵਾਸਤੇ ਸਖਤ ਡਾਇਰੈਕਸ਼ਨ ਦੇ ਲਈ ਆਲਰੇਡੀ ਮੈਂ ਏਸੀਐਸ ਨੂੰ ਸਾਡੇ ਨੂੰ ਕਹਿ ਚੁੱਕਿਆ।
ਕੋਹਲੂ ਨੇ ਸਰਦਾਰ ਗੁਰਦਿੱਤ ਸਿੰਘ ਨੂੰ ਅਪਰੋਚ ਕਰ ਲਿਆ, ਸਰਕਾਰ ਸੀ, ਉਹ ਮੰਤਰੀ ਜੀ ਕੋਲ ਚਲੇ ਗਏ। ਮੰਤਰੀ ਜੀ ਨੇ ਅੱਠ ਦਸ ਮਿੰਟ ਲਾਏ, ਸਵਾਲ ਦਾ ਜਵਾਬ ਦਿੱਤਾ। ਲੇਕਿਨ ਗੱਲ ਇਹ ਆ, the man doesn't work, the system works. ਕੋਹਲੂ ਨੂੰ ਤਾਂ ਸਰਟੀਫਿਕੇਟ ਮਿਲ ਗਿਆ, ਲੇਕਿਨ ਜਿਸ ਤਹਿਸੀਲਦਾਰ ਨੇ, ਜਿਸ ਦਫ਼ਤਰ ਨੇ ਇੱਕ ਕੋਹਲੂ ਨੇ ਹਜ਼ਾਰਾਂ ਕੋਹਲੂਆਂ ਨੂੰ ਮਤਲਬ ਸਰਟੀਫਿਕੇਟ ਨਹੀਂ ਮਿਲਦੇ, ਉੱਤੇ ਐਕਸ਼ਨ ਕੀ ਕੀਤਾ, ਦੱਸੋ ਇਹ।
ਠੀਕ ਹੈ ਜੀ। ਮੰਤਰੀ ਅਮਨ ਅਰੋੜਾ ਜੀ ਜੀ
ਸਭ ਤੋਂ ਠੀਕ
ਕਿ ਬੇਨਤੀ ਤੁਸੀਂ ਵੱਡੇ ਹੋ, ਤੁਹਾਨੂੰ ਬੇਨਤੀ ਕਰ ਰਹੇ ਹਾਂ ਕਿ ਨੀਚੇ ਬੇਨਤੀਆਂ ਨਾਲ ਅੱਜ ਤੱਕ ਕਦੇ ਕੰਮ ਚੱਲਦਾ ਨਾ ਚਲਾਇਆ। ਹੁਣ ਅਗਲੀ ਗੱਲ ਇਹ ਹੈ ਕਿ ਐਮਐਲਏ ਸਾਹਿਬ ਨੂੰ ਪੁੱਛ ਲਿਆ, ਕੋਹਲੂ ਨੂੰ ਪੁੱਛ ਲਿਆ ਵੀ ਦੱਸ ਉਦੋਂ ਤਹਿਸੀਲਦਾਰ ਕਿਹੜਾ ਸੀਗਾ, ਡੀਸੀ ਨੂੰ ਪੁੱਛ ਲਿਆ ਵੀ ਤਹਿਸੀਲਦਾਰ ਕਿਹੜਾ ਸੀਗਾ, ਕਿਸੇ ਦੇ ਯਾਦ ਨਹੀਂ ਹੈਗਾ। ਹੁਣ ਦੱਸੋ, ਜੇ ਨਾ ਛਾਲ ਚਕਲੀ ਤਾਂ ਦੱਸਿਓ। ਇੱਕ ਮਿੰਟ ਖੜ ਜਾਓ ਜੀ, ਇੱਕ ਮਿੰਟ ਖੜ ਜਾਓ।